ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਹ ਮੋਗਾ ਸ਼ਹਿਰ ਦੀਆਂ ਹਨ ਜਿੱਥੇ ਅੰਡਰ ਬ੍ਰਿਜ ਦੇ ਅੰਦਰ ਇੱਕ ਗੱਡੀ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਗਈ। ਇਸ ਗੱਡੀ ਦੇ ਵਿੱਚ ਚਾਰ ਲੋਕ ਸਵਾਰ ਸਨ ਜੋ ਕਿ ਆਪਣੇ ਪਿੰਡ ਹਿੰਮਤਪੁਰਾ ਤੋਂ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਆਏ ਸਨ ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਜਿਹੜਾ ਪਾਣੀ ਦਾ ਵਹਾਅ ਜਿਹੜਾ ਜ਼ਿਆਦਾ ਹੋਵੇਗਾ। ਸੋ ਇਸ ਕਾਰਨ ਉਹ ਗੱਡੀ ਜਦੋਂ ਉਹਨਾਂ ਨੇ ਥੋੜੀ ਜਿਹੀ ਅੱਗੇ ਕੀਤੀ ਉਹਨਾਂ ਨੇ ਸੋਚਿਆ ਕਿ ਪਾਣੀ ਬਿਲਕੁਲ ਥੋੜਾ ਹੀ ਹੋਵੇਗਾ। ਜੋ ਗੱਡੀ ਦੇ ਤੈਰਾ ਵਿੱਚੋਂ ਗੱਡੀ ਦੇ ਲੰਘ ਜਾਣਗੇ ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅੰਡਰ ਬ੍ਰਿਜ ਕਾਫੀ ਜ਼ਿਆਦਾ ਡੂੰਘਾ ਹੈਗਾ ਤੇ ਪਾਣੀ ਇੰਨਾ ਜ਼ਿਆਦਾ ਉਸ ਦੇ ਵਿੱਚ ਭਰਿਆ ਹੋਵੇਗਾ ਤੁਹਾਨੂੰ ਦੱਸ ਦਿੰਦੇ ਆ ਕਿ ਪਾਣੀ ਲਗਭਗ 8 ਤੋਂ 10 ਫੁੱਟ ਜਿਹੜਾ ਅੰਡਰ ਬ੍ਰਿਜ ਦੇ ਅੰਦਰ ਜਿਹੜਾ ਭਰ ਗਿਆ ਸੀ ਸੋ ਇਹ ਗੱਡੀ ਜਦੋਂ ਅਚਾਨਕ ਇੱਕਦਮ ਅੰਦਰ ਜਾਂਦੀ ਆ ਤਾਂ ਜਦੋਂ ਕਾਰ ਚਾਲਕ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਗੱਡੀ ਆਪਣੇ ਆਪ ਜਿਹੜੀ ਪਾਣੀ ਦੇ ਅੰਦਰ ਚਲੀ ਜਾਂਦੀ ਹੈ ਸੋ ਇੱਕ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਹੀ ਉਹ ਗੱਡੀ ਡੁੱਬ ਜਾਂਦੀ ਹੈ ਸੋ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾ ਉਸ ਸਮੇਂ ਹੋਇਆ ਜਦੋਂ ਇਸ ਘਟਨਾ ਦਾ ਸਥਾਨਕ ਲੋਕਾਂ ਦੇ ਆਸ-ਪਾਸ ਵਾਲੇ ਲੋਕਾਂ ਨੂੰ ਪਤਾ ਲੱਗਾ ਅਤੇ ਬੋਗਾ ਦੇ ਮੇਰ ਬਲਜੀਤ ਸਿੰਘ ਚਾਨੀ ਨੂੰ ਜਦੋਂ ਪਤਾ ਲੱਗਾ ਤਾਂ ਉਹ ਆਪਣੀ ਸਵਾ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਉੱਥੇ ਪਹੁੰਚੇ ਔਰ ਉਹਨਾਂ ਨੇ ਕੁਝ ਵੀ ਨਾ ਦੇਖਦੇ ਹੋਇਆ ਆਪਣੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਜਾ ਕੇ ਉਹਨਾਂ ਲੋਕਾਂ ਦੀ ਜਾਨ ਬਚਾਉਂਦੀ ਕੋਸ਼ਿਸ਼ ਕੀਤੀ ਔਰ ਆਪ ਖੁਦ ਜਾ ਕੇ ਅੰਡਰ ਬ੍ਰਿਜ ਦੇ ਅੰਦਰ ਜਾ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਜਿਹੜੇ ਦੋ ਲੜਕੀਆਂ ਤੇ ਦੋ ਜਿਹੜੇ ਉੱਥੇ ਨੌਜਵਾਨ ਸੀ ਉਹ ਗੱਡੀ ਦੇ ਵਿੱਚ ਉਹਨਾਂ ਨੂੰ ਬਾਹਰ ਕੱਢਿਆ ਅਤੇ ਉਹਨਾਂ ਨੂੰ ਬਾਹਰ ਕੱਢ ਕੇ ਫਿਰ ਉਹ ਗੱਡੀ ਨੂੰ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਉਹ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ ਔਰ ਤੁਹਾਨੂੰ ਦੱਸ ਦਿੰਨੇ ਕਿ ਇੱਥੇ ਕੋਈ ਜਾਨੀ ਨੁਕਸਾਨ ਜਿਹੜਾ ਹੋਣ ਤੋਂ ਬਚਾਵਾ ਗਿਆ ਹੈਗਾ ਕਿਉਂਕਿ ਉੱਥੇ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਬਲਜੀਤ ਮੇਰ ਜੋ ਕਿ ਚਾਨੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਦੋ ਲੜਕੀਆਂ ਨੂੰ ਤੇ ਉਸ ਜਿਹੜਾ ਕਾਰ ਸਵਾਰ ਚਾਲਕ ਸੀ ਉਹਨਾਂ ਨੂੰ ਬਾਹਰ ਕੱਢ ਲਿਆ ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਮੋਗਾ ਦੇ ਅੰਡਰਬ੍ਰਿਜ ਦੀਆਂ ਤਸਵੀਰਾਂ ਹਨ ਜਿੱਥੇ 8 ਤੋਂ 10 ਫੁੱਟ ਜਿਹੜਾ ਪਾਣੀ ਭਰ ਗਿਆ ਸੀ ਸ਼ਹਿਰ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਹੈ ਸੀਵਰੇਜ ਦੀ ਓਵਰਫਲੋ ਦੇ ਕਾਰਨ ਹੋਈ ਹੈ ਸੋ ਇਸ ਤੇ ਕਈ ਸਵਾਲੀਆ ਚਿੰਨ੍ਹ ਵੀ ਖੜੇ ਹੁੰਦੇ ਨੇ ਸ਼ਹਿਰ ਵਾਸੀਆਂ ਵੱਲੋਂ ਕੀਤੇ ਜਾਂਦੇ ਆ ਕਿ ਜੇਕਰ ਪਹਿਲਾਂ ਹੀ ਨਗਰ ਨਿਗਮ ਵੱਲੋਂ ਸੀਵਰੇਜ ਦੀ ਸਫਾਈ ਕੀਤੀ ਹੁੰਦੀ ਤਾਂ ਸੋ ਅੱਜ ਇਹ ਦਿਨ ਦੇਖਣਾ ਨਾ ਪੈਂਦਾ ਸੋ ਤੁਸੀਂ ਜੁੜੇ ਰਹੋ ਨਿਊਜ਼ ਪੰਜਾਬ ਦੇ ਚੈਨਲ ਦੇ ਨਾਲ ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਅਤੇ Facebook ਪੇਜ no ਫਾਲੋ ਜ਼ਰੂਰ ਕਰ ਲਿਓ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਸਤੀ ਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੱਗੋਟੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਘਟਨਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਉਸ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਕੋਲ 3 ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਹਾਤਾ ਬਤਮ ਸਿੰਘ ਦਾ ਮਨਜੈਟ ਰੋਡ ਦਾ ਸਾਰਾ ਪਾਣੀ ਉਹ ਬ੍ਰਿਜ ਦੇ ਥੱਲੇ ਹੁੰਦਾ ਕਿਉਂਕਿ ਓਵਰਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟ੍ਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮਾ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਦੇ ਕੱਤਰ ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵਾਕਵਾਕੋ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਦੇ ਬਰਾਬਰ ਨਹੀਂ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਇੱਕ ਸੇਵਾਦਾਰ ਹੋਣ ਦੇ ਨਾਤੇ ਦੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਹਾਂ ਜੇ ਵੀ ਅੱਜ ਕੱਲ੍ਹ ਇਹ ਵੀ ਸਾਨੂੰ ਨਗਰ ਰੰਗਮ ਦੇ ਮੇਅਰ ਦੀ ਸੀਟ ਮਿਲੀ ਆ 2 ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਬਰਾ ਨਗਰ ਰੰਗਮ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਅਹੁਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਦੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਹੈ ਕਿਉਂਕਿ ਸੇਵਾ ਸਿਮਰਨ ਇੱਕ ਐਵ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀਆਂ ਨਾ ਕਿਸੇ ਭੈਣ ਨੂੰ ਮਿਲ ਸਕਦੀਆਂ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਆ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਸਭ ਕਿੰਨੇ ਜਣੇ ਕਾਰਜ ਚ ਸਵਾਰ ਸੀ ਉਹਨਾਂ ਦੀ ਹਾਲਤ ਕੀ ਤਾਂ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ ਦੱਸਣ ਦੇ ਮਤਾਬਕ ਆ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰ ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰਗੰਮ ਦੇ ਸਹਿਯੋਗ ਦੇ ਸਾਡੀ ਕੀ ਫਾਰਵਰਗੇਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਹਿਯੋਗ ਹੁੰਦਾ ਵਾ ਫੇਰ ਇਹ ਵੀ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਤੇ ਜਿਹੜੀਆਂ ਕਿਉਂਕਿ ਇਹ ਵੈਂਚ ਮਸ਼ੀਨ ਨਾਲ ਸਾਡੀਆਂ ਤਾਂ ਲਾਈਆਂ ਵੀ ਆ ਜਿਹੜੇ ਕਿ ਰੋਡ ਐਕਸੀਡੈਂਟ ਉਹਦੇ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਨਾਲ ਇਹ ਵੀ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ ਕਿਉਂਕਿ ਮੈਂ ਜਿੱਥੇ ਤੱਕ ਅੱਜ ਤੱਕ ਕਿਉਂਕਿ ਨਗਰ ਰੰਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਤਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾ ਕਰਨੀ ਪੈਗੀ ਸੀ ਸੜੀ ਤੁਸੀਂ ਦੇਖ ਹੀ ਰਿਹਾ ਜੀ ਮੇਰੇ ਖਿਆਲ ਲੱਗਦਾ ਜੀ ਕਰੀਬ ਪੌਣਕ ਘੰਟਿਆਂ ਦਾ ਲੱਗੀ ਗਿਆ ਗੱਡੀ ਕੱਢਣ ਨੂੰ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲ ਨਹੀਂ ਵਿੱਚ ਉਹਦੀ ਨਿਕਲ ਰਹਿ ਗਿਆ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ ਤਾਂ ਆ ਗਈ ਹੈ ਤੇ ਜਿਹੇ ਮੌਕੇ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰ ਨਿਗਮ ਦੇ ਲਾਹ ਪਰਵਾਈ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਵੱਡਾ ਹਾਸਾ ਹੁਣ ਤੋਂ ਬਚਾ ਲਿਆ ਦੇਖੋ ਜੀ ਨਗਰ ਨਿਕਨ ਦੀ ਤਾਂ ਪ੍ਰਵਾਹ ਮੈਂ ਤੁਹਾਨੂੰ ਤਾਂ ਕਹਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆਂ ਕਦੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉੱਥੇ ਕੀ ਉੱਥੇ ਨਗਰ ਨਗਮ ਬੈਠਾ ਵਾ ਪਹਾੜਾਂ ਦੇ ਵਿੱਚ ਜੋ ਇੱਥੇ ਦੀ ਗੱਲ ਕਰਦੇ ਆ ਜੇ ਨਗਰ ਨਗਮ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ 71 ਹੋ ਗਿਆ ਤੇ ਉਹ ਚ ਨਗਰ ਰنگਨ ਦਾ ਕੀ ਹੈ ਦੋਸ਼ ਆ ਜੇ ਨਗਰ ਰنگਨ ਦਾ ਦੋਸ਼ ਆ ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਸਵੇਰ ਤੋਂ ਤਨ ਦੇ ਨਾਲ ਡਿਊਟੀ ਕਰ ਰਿਆ ਮਾਂ ਸਵੇਰ ਦੇ ਬੂਟਾਂ ਬੂਟ ਵੀ ਨਹੀਂ ਪਾਏ ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਏ ਸੀਗੇ ਵੀ ਮੈਂ ਹੁਣ ਮੈਂ ਘਰੇ ਜਾਣਾ ਵਾਂ ਤੇ ਆ ਹੁਣ ਦੁਬਾਰਾ ਫੇਰ ਤੁਸੀਂ ਦੇਖ ਲਓ ਉੱਤੋਂ ਤੋਂ ਥੱਲੇ ਥੱਲੇ ਲੱਗ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਤਾਂ ਦੇਣੀਆਂ ਤਾਂ ਲਾਂਤਾਂ ਦੇਈਆਂ ਇਹ ਵੀ ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ ਇਹ ਜਦੋਂ ਬਰਸਾਤ ਹੁੰਦੀ ਹੈ ਇੱਥੇ ਪਾਣੀ ਖੜ ਜਾਂਦਾ ਪਰ ਲੋਕਾਂ ਨੇ ਇੱਥੇ ਕਿਉਂ ਨਹੀਂ ਬਣਾਇਆ ਹੋਇਆ ਸਿਸਟਮ ਵੀ ਚੱਲ ਰਿਹਾ ਸਵੇਰ ਤੋਂ ਰੈਗੂਲਰ ਨਹੀਂ ਰੁਕਿਆ ਜਾ ਰਿਹਾ ਉਹਨਾਂ ਨੇ ਵੀ ਭਾਈ ਇੱਥੇ ਗੱਡੀ ਨਹੀਂ ਲੈ ਕੇ ਜਾਣੀ ਉੱਥੇ ਕਿਉਂ ਨਹੀਂ ਜਦੋਂ ਹੁਣ ਦੇਖੋ ਜੀ ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿਚਨਾ ਹੀ ਜਾਣ ਵੀ ਦੱਸੋ ਇਹ ਨਾਉਣ ਵਾਲੀਆਂ ਚੀਜ਼ਾਂ ਵੀ ਇਹ ਪਿਕਨਿਕ ਸਪੋਰਟ ਆ ਜਾਂ ਕਿ ਪੁਲ ਬਣਿਆ ਵਿਆ ਹੈ ਵੀ ਨਾਉਣ ਵਾਲਾ ਇਹੀ ਚੀਜ਼ ਹੈ ਲੋਕ ਜਾਨ ਬੁੱਝ ਕੇ ਖੱਜਲ ਕਰਦੇ ਆ ਲਾਂਤਾਂ ਦਿੰਦੇ ਆ ਜਦੋਂ ਜਦੋਂ ਬੰਦਾ ਮੈਂ ਦੱਸ ਸਕਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿੰਦੇ ਜੀ ਇਹ ਬਹੁਤ ਸੋਹਣੇ ਕਾਰਜ ਕਰਦਾ ਸੀ ਜਦੋਂ ਬੰਦਾ ਜਾਂਦਾ ਵਾ ਸੇਵਾ ਨੂੰ ਸਮਰਪਤਾ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਤਾ ਦਾ ਜੇ ਮਰੇ ਪੈਦੀਆਂ ਤੁਸੀਂ ਲਾਣ ਤਾਂ ਹੀ ਦੇਣੀ ਜਾਂ ਮਰੇ ਪੈਦੇ ਜਾ ਕੇ ਇੱਕ ਸਰਧਾਨੀਆਂ ਦੇਵੋਗੇ ਤੁਸੀਂ ਜਾ ਕੇ ਉੱਥੇ ਕਹਦੋਂਗੇ ਜੀ ਇਹ ਬਹੁਤ ਸੋਹਣੇ ਕਾਰਜ ਫੇਰ ਕਿਨੇ ਵੇਖਣੇ ਹਣ ਇਹੀ ਗੱਲ ਸੋਚਣ ਵਾਲੀ ਹੈ ਨਾ ਗੱਲ ਵੀ ਇੱਥੇ ਜਦੋਂ ਪਤਾ 8 8 ਦਾਦਾ ਬੋੜ ਪਾਣੀ ਤੇ ਢੰਡੂਗਾ ਆਇਆ ਵਾ ਫਿਰ ਵੀ ਆਪਾਂ ਗੱਡੀ ਲੈ ਕੇ ਜਾਣੇ ਆਂ ਕਿ ਅੱਗੇ ਕੀ ਕਰਨੀ ਆਂ ਤਾਂ ਜਦੋਂ ਹੁਣੀ ਹੋਣੀ ਹੋਵੇ ਜਾਂ ਕਿਸੇ ਦਾ ਹਾਸਾ ਆਣ ਹੋਵੇ ਕਿਸੇ ਜੀ ਨੇ ਜਾਣਾ ਹੋਵੇ ਉੱਥੇ ਆਪਾਂ ਕੀ ਕਰ ਸਕਦੇ ਆ ਉਹ ਪ੍ਰਮਾਤਮਾ ਵਿਧੀ ਬਣਾ ਦਿੰਦਾ ਉਹਨਾਂ ਨੇ ਉੱਥੇ ਜਾ ਕੇ ਫਸਣਾ ਸੀ ਤੇ ਸਾਡੇ ਵਰਗੇ ਭਰਾਵਾਂ ਨੇ ਸੇਵਾ ਕਰਕੇ ਗੱਡੀ ਬਾਹਰ ਕਢਣੀ ਸੀ ਇੱਥੇ ਬੈਰੀਕੇਡ ਲਗਾ ਦਿਆ ਕਰੇ ਬੈਰੀਕੇਡ ਉੱਥੇ ਕੋਸ਼ਿਸ਼ ਇਹੀ ਹੁੰਦੀ ਆ ਜੀ ਜਿੱਥੇ ਹੁਣ ਦੇਖੋ ਜੇ ਮੈਂ ਹੁਣ ਕਹਾਂ ਵੀ ਮੈਂ ਇਕੱਲਾ ਵੀ ਸਾਰੇ ਕਿਤੇ ਮੈਂ ਆਪਣੀ ਡਿਊਟੀ ਦੇ ਸਕਦਾ ਮੈਂ ਕਿਉਂਕਿ ਮੈਂ ਇੱਕ ਕੋਸ਼ਿਸ਼ ਕਰ ਸਕਦਾ ਮਾਂ ਚਾਹੇ ਸੁਸਾਇਟੀ ਹੋਵੇ ਚਾਹੇ ਨਗਰ ਨਗਮੇ ਹੋਵੇ ਜਾਂ ਸਾਡੀਆਂ ਹੋਰ ਸਮਾਵਾ ਹੋਣ ਤੁਹਾਡਾ ਭਰਾ ਹਮੇਸ਼ਾ 24 ਘੰਟੇ ਸੇਵਾ ਨੂੰ ਹਾਜ਼ਰ ਆ ਤੇ ਸਾਡੇ ਜਿੱਥੇ ਇਹ ਦੋ ਭਰਾ ਜਾਂ ਸਾਡੇ ਹੋਰ ਸਮਾਜ ਸੁਸਾਇਟੀ ਦੇ ਮੈਂਬਰ ਆ ਸਾਰੇ ਹੀ ਸੇਵਾ ਨੂੰ ਸਮਰਪਿਤ ਆ ਧੰਨਵਾਦ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਜੀ ਨਾਮ ਹੈ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਮੇਰਾ ਨਾਮ ਪ੍ਰਕਾਸ਼ ਸਿੰਘ ਹਮਤਪੁਰੇ ਤੋਂ ਆਈ ਸੀ ਫਿਰ ਜੇ ਹੁਣ ਅੰਡਰਪਿੱਜ ਦੇ ਨੀਚੇ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਸੀ ਅਸੀਂ 4 ਜਣੇ ਸੀ ਕੀ ਕਾਰਨ ਪਤਾ ਨਹੀਂ ਲੱਗ ਵੇਤੇ ਪਾਣੀ ਤੇ ਇੰਨਾ ਖੜਾਗਾ ਉਹ ਗੱਡੀ ਬਾੜੀ ਮੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੋਣ ਕੋਣ ਚ ਵਿੱਚ ਮੈਂ ਸੀ ਗਈ ਮੇਰੇ ਮਾਸਟਰ ਜੀ ਸੀਗੇ ਨਾਲ ਦੋ ਸਿਸਟਰ ਸਿੰਘ ਆ ਮੇਰੇ ਕਾ ਉਹਨਾਂ ਦੀ ਹਾਲਤ ਕਿੱਦਾਂ ਠੀਕ ਹੈ ਹੁਣ ਤਾਂ ਕੱਢਿਆ ਕਿੰਨਾ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਪਰਵਾਈ ਸਾਹਮਣੇ ਆ ਰਹੀ ਹੈ ਤੁਸੀਂ ਮਸਾ ਬਚੇ ਹੋ ਹਾਂਜੀ ਸਰ ਬੰਸੇ ਹੀ ਬਚਾਈਆਂ ਸੀ ਕੀ ਲੋਕਾਂ ਨੂੰ ਕਿਹਾ ਗਾਉਂਗੇ ਲੋਕਾਂ ਦਾ ਬਸ ਕੀ ਕਹਿਣਾ ਕਿ ਨਗਰ ਨਗਰ ਨੂੰ ਚਾਹੀਦਾ ਇਹਦੀ ਕਸ ਕਰਨ ਇਹਦਾ ਹੱਲ ਪਾਣੀ ਦਾ ਜਾਨੀ ਮਾਨੀ ਨੂੰ ਕੋਈ ਖਤਰਾ ਨਹੀਂ ਹੋਇਆ ਕੋਈ ਨਹੀਂ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ ਚ ਡੁੱਬੀ ਖੜੀ ਆ ਗੱਡੀ ਕਿਹੜੀ ਸਾਡੀ ਆਰਟਿਕ ਆ ਜੀ ਫਟੋ ਸੇ ਠੀਕ ਹੋ ਹਾਂਜੀ ਪਰਿਵਾਰ ਸਾਡਾ ਠੀਕ ਆ ਸਾਰਾ ਹਾਂਜੀ